ਪਾਈਓ ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ ਐਸ ਵਾਰ ਵੀ ਤੁਸੀਂ ਕਰਤੀ ਕਮਾਲ ਪੌਣੇ 2 ਲੱਖ ਤੇ ਮੀਤ ਮੀਤ ਨੂੰ ਜਿਤਾਇਆ ਸੰਗਰੂਰ ਤੋਂ ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ ਬਹੁਤ ਵਧੀਆ ਬੋਲ ਰਿਹਾ ਹੈ ਪਾਰਲੀਮੈਂਟ ਚ ਐਹੋ ਜੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ ਉਹ ਬੋਲਿਆ ਵਾਲਿਆ ਹੈ ਨਹੀਂ ਕੱਖ ਨਹੀਂ ਬੋਲਣਾ ਆਉਂਦਾ ਸੀ ਹਿੰਦੀ ਨੂੰ ਪੈਂਦੇ ਆ ਉਹ ਪੰਜਾਬੀ ਬੋਲੋ ਯਾਰ RAM nal ਉੱਤੇ ਹਨਾ ਚੰਦੂ ਮਾਜਰਾ ਹਿੰਦੀ ਬੋਲਣ ਲਾਇਆ ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਹਾ ਹੈ ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ ਹਨਾ ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢ ਨਾਂਗਾ ਹੋਤਾ ਹੈ ਉਹ ਕਹਿੰਦੀ ਇਹ ਕਿਆ ਹੋਤਾ ਹੈ ਮੈਂ ਕਿਹਾ ਜੀ ਉਹ ਕੀ ਕਰੀਏ ਹਾਂ ਹਾਂ मैडम जी अब सांप लंग गया है लीक ऊट रहे हैं ओ मै कहनी ये क्या होता है मै कह जी मै पूछो ही ना उन तुम बस ओ मेनू पुछा करे भी जे क्या होता है कोई अन पार्लियामेंट्री लफ्ज तो नहीं है है ना मैडम जी जो सुख छाजू के चवारे बलखना बुखार है ना मै कह तू महावरे जरूर बोलने हिंदी च महावरे ता आप दी भाषा च जंगे लगदे नौ जी नौ मैडम ऐसा नहीं होता है ਹਾਂ ਕੁੱਤੀ ਔਰ ਚੋਰ ਰਲ ਚੁਕੇ ਹੈ ਔਰ ਜੇ ਤੋ ਪੰਗਾ ਹੋ ਗਿਆ ਹੈ ਪੰਜਾਬ ਮੋ ਕੰਦੀ ਕੀ ਹੋ ਗਿਆ ਮੈਨੂੰ ਬਤਾ ਦੋ ਹਨਾ ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਵਿੱਚੋਂ ਕੋਈ ਕੋਈ ਗਾਲ ਬੋਲਤਾ ਨਹੀਂ ਕੱਢ ਗਿਆ ਹਨਾ ਤੇ ਮੈਂ ਕਹਿੰਦਾ ਸੀ ਮੈਂ ਗਾਲ ਤਾਂ ਨਹੀਂ ਕੱਢੀ ਪਰ ਹੂੰ ਸਮਝ ਮੈਨੂੰ ਵੀ ਨਹੀਂ ਆਈ ਹਿੰਦੀ ਵੀ ਆਉਦੀ ਹੋਈ ਹੈ ਠੀਕ ਹੈ ਨਾ ਕਾਦੇ ਵਾਸਤੇ ਪੰਗੇ ਲਈ ਜਿਹਨੂੰ ਨਹੀਂ ਬੋਲਣੀ ਆਉਂਦੀ ਉੱਥੇ ਪੰਜਾਬੀ ਚ ਬੋਲ ਲੋ ਜਦੋਂ ਹੈਗਾ ਉੱਥੇ ਪ੍ਰਵੀਜ਼ਨ ਕਿ ਪੰਜਾਬੀ ਚ ਗੱਲ ਕਰਨੀ ਆ ਬੋਲੋ ਪੰਜਾਬੀ ਚ ਆ ਬੀਤ ਪੰਜਾਬੀ ਚ ਬੋਲਿਆ ਹੁਣ ਸਾਰੇ ਆ ਉਹ ਹੁਣ ਰਾਜਾ ਬੜਿੰਗ ਚ ਲਿਆ ਗਿਆ ਚੰਦੂ ਮਾਨੀਰ ਵਾਲੀ ਪਦਵੀ ਉਹਨੇ ਲੈ ਲਿਓ ਵੀ ਹਿੰਦੀ ਤੈਨੂੰ ਨਹੀਂ ਆਉਂਦੀ ਨਾ ਬੋਲ ਯਾਰ ਉਹ ਉਹ ਹਿੰਦੀ ਚ ਪੈ ਨਿਕਲਦਾ ਪਤਾ ਨਹੀਂ ਕੀ ਕਹਿੰਦਾ ਉਹ ਹੈਨਾ ਸੋ ਇਸ ਕਰਕੇ ਵੀਰੋ ਇਹਨਾਂ ਨੂੰ ਪਤਾ ਹੀ ਨਹੀਂ ਆਪਣੀ ਬਾਸ਼ਾ ਦੀ ਵੈਲਿਊ ਦਾ ਆਪਾਂ ਪੰਜਾਬੀ ਬੋਲੋ ਪੰਜਾਬੀ ਬੋਲਣ ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ ਕੋਈ ਕੋਈ ਕਿਸੇ ਗੱਲੋਂ ਕਮੀ ਹੈ ਕੋਈ ਭਾਸ਼ਾ 'ਚ ਕਮੀ ਹੈ? ਸਬਸਕ੍ਰਾਈਬ ਟੂ 1 INDIA ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।